Hello students, ਜਿਵੇਂ ਤੁਸੀਂ ਕਰ ਰਹੇ ਹੋ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ, ਨੈਕਸਟ ਅਸੀਂ ਕਰਾਂਗੇ ਈਸ਼ਵਰ ਚੰਦਰ ਨੰਦਾ ਦੇ ਬਾਰੇ ਡਿਟੇਲ ਦੇ ਵਿੱਚ, ਠੀਕ ਹੈ? ਕਿਉਂਕਿ ਤੁਹਾਡੇ ਸਿਲੇਬਸ ਦੇ ਵਿੱਚ ਹੈ ਈਸ਼ਵਰ ਚੰਦਰ ਨੰਦਾ ਜੀ। ਤੋ ਚਲੋ ਸਟਾਰਟ ਕਰਦੇ ਹਾਂ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਠੀਕ ਹੈ? ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਈਸ਼ਵਰ ਚੰਦਰ ਨੰਦਾ ਪੰਜਾਬੀ ਸਾਹਿਤ ਦਾ ਪਹਿਲਾ ਨਾਟਕਕਾਰ ਹੈ, ਜਿਸ ਨੇ ਪੱਛਮੀ ਰੰਗ ਢੰਗ ਅਨੁਸਾਰ ਸਟੇਜ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਪੰਜਾਬੀ ਨਾਟਕ ਦੀ ਰਚਨਾ ਕੀਤੀ। ਈਸ਼ਵਰ ਚੰਦਰ ਨੰਦਾ ਤੋਂ ਪਹਿਲਾਂ ਭਾਈ ਵੀਰ ਸਿੰਘ, ਬ੍ਰਿਜ ਲਾਲ ਸ਼ਾਸਤਰੀ, ਕਿਰਪਾ ਸਾਗਰ ਤੇ ਬਾਵਾ ਬੁੱਧ ਸਿੰਘ ਦੇ ਨਾਟਕਾਂ ਦਾ ਸਾਹਿਤਕ ਨਾਲੋਂ ਇਤਿਹਾਸਕ ਮੁੱਲ ਵਧੇਰੇ ਹੈ, ਠੀਕ ਹੈ? ਇਹਨਾਂ ਦਾ ਰੂਪ ਆਧੁਨਿਕ ਨਾਟਕ ਵਾਲਾ ਨਹੀਂ। ਆਈਸੀ ਨੰਦਾ ਨੇ ਅੰਗਰੇਜ਼ੀ ਸਾਹਿਤ ਦੇ ਪ੍ਰਭਾਵ ਹੇਠ ਪੰਜਾਬੀ ਨਾਟਕ ਦੀ ਰਚਨਾ ਕਰਕੇ ਉਸ ਨੂੰ ਆਧੁਨਿਕ ਰੂਪ ਬਖਸ਼ਿਆ। ਅੱਗੇ ਆਈਸੀ ਨੰਦਾ ਦੇ ਜਨਮ ਬਾਰੇ। ਆਈਸੀ ਨੰਦਾ, ਈਸ਼ਵਰ ਚੰਦਰ ਨੰਦਾ ਦਾ ਜਨਮ ਤੀਹ ਸਤੰਬਰ ਅਠਾਰਾਂ ਸੌ ਬਾਨਵੇਂ ਈਸਵੀ ਨੂੰ ਸ਼੍ਰੀ ਭਾਗਮਲ ਦੇ ਘਰ ਪਿੰਡ ਗਾਂਧੀ ਗਾਂਧੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋਇਆ। ਬਚਪਨ ਵਿੱਚ ਪਿਤਾ ਦੀ ਮੌਤ ਕਾਰਨ ਆਪ ਨੇ ਆਪਣਾ ਆਰੰਭਿਕ ਜੀਵਨ ਗਰੀਬੀ ਵਿੱਚ ਗੁਜ਼ਾਰਿਆ, ਪਰ ਨਾਲ ਨਾਲ ਪੜ੍ਹਾਈ ਵੀ ਜਾਰੀ ਰੱਖੀ। ਅੱਗੇ ਹੈ, ਉੱਨੀ ਸੌ ਗਿਆਰਾਂ ਵਿੱਚ ਦਸਵੀਂ ਪਾਸ ਕਰਕੇ ਉਹ ਦਿਆਲ ਸਿੰਘ ਕਾਲਜ ਲਾਹੌਰ ਵਿੱਚ ਦਾਖਲ ਹੋ ਗਿਆ। ਇੱਥੇ ਮਿਸਿਜ਼ ਨੋਰਾ ਰਿਚਰਡ ਦੀ ਅਗਵਾਈ ਹੇਠ ਉਸ ਨੇ ਅੰਗਰੇਜ਼ੀ ਨਾਟਕ ਖੇਡਣ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਇਸ ਪ੍ਰਕਾਰ ਨੰਦੇ ਦੇ ਨਾਟਕੀ ਜੀਵਨ ਦਾ ਆਰੰਭ ਵਿਦਿਆਰਥੀ ਜੀਵਨ ਤੇ ਉਸ ਦੀ ਅਦਾਕਾਰੀ ਤੋਂ ਹੋਇਆ। ਉੱਨੀ ਸੌ ਤੇਰਾਂ ਵਿੱਚ ਸ਼੍ਰੀਮਤੀ ਨੋਰਾ ਰਿਚਰਡ ਨੇ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਵਿੱਚ ਲਿਖੇ ਨਾਟਕਾਂ ਦਾ ਮੁਕਾਬਲਾ ਕਰਾਇਆ। ਇਹਨਾਂ ਵਿੱਚੋਂ ਈਸ਼ਵਰ ਚੰਦਰ ਨੰਦਾ ਦਾ ਲਿਖਿਆ ਇਕਾਂਗੀ ਦੁਲਹਨ ਅੱਵਲ ਰਿਹਾ। ਇਸ ਪ੍ਰਕਾਰ ਨੰਦੇ ਵਿੱਚ ਨਾਟਕ ਖੇਡਣ, ਲਿਖਣ ਤੇ ਖਿਡਾਉਣ ਦੇ ਤਿੰਨ ਗੁਣ ਸ਼੍ਰੀਮਤੀ ਨੋਰਾ ਰਿਚਰਡ ਦੀ ਅਗਵਾਈ ਹੇਠ ਪ੍ਰਫੁੱਲਤ ਹੋਣੇ ਸ਼ੁਰੂ ਹੋ ਗਏ। ਉੱਨੀ ਸੌ ਚੌਦਾਂ ਵਿੱਚ ਨੰਦੇ ਨੇ ਬੇਬੀ ਬੇਬੇ ਰਾਮ ਭਜਨੀ ਨਾਟਕ ਦੀ ਰਚਨਾ ਕੀਤੀ, ਜੋ ਕਾਲਜ ਵਿੱਚ ਹੋਏ ਮੁਕਾਬਲੇ ਵਿੱਚ ਦੂਜੇ ਨੰਬਰ ਤੇ ਰਿਹਾ।
ਅੱਗੇ ਹੈ, ਉੱਨੀ ਸੌ ਪੰਦਰਾਂ ਵਿੱਚ ਆਪ ਨੇ ਬੀ ਏ ਅਤੇ ਉੱਨੀ ਸੌ ਸਤਾਰਾਂ ਵਿੱਚ ਐਮ ਏ ਅੰਗਰੇਜ਼ੀ ਯੂਨੀਵਰਸਿਟੀ ਵਿੱਚ ਪਹਿਲੇ ਨੰਬਰ 'ਤੇ ਰਹਿ ਕੇ ਪਾਸ ਕੀਤੀ। ਇਸ ਤੋਂ ਪਿੱਛੋਂ ਆਪ ਦਿਆਲ ਸਿੰਘ ਕਾਲਜ ਲਾਹੌਰ ਵਿੱਚ ਅੰਗਰੇਜ਼ੀ ਦੇ ਲੈਕਚਰਾਰ ਲੱਗ ਗਏ। ਉੱਨੀ ਸੌ ਵੀਹ ਵਿੱਚ ਗੌਰਮਿੰਟ ਕਾਲਜ ਮੁਲਤਾਨ ਅਤੇ ਉੱਨੀ ਸੌ ਤੇਈ ਵਿੱਚ ਗੌਰਮਿੰਟ ਕਾਲਜ ਲਾਹੌਰ ਵਿੱਚ ਰਹੇ। ਉਹਨਾਂ ਆਕਸਫੋਰਡ ਯੂਨੀਵਰਸਿਟੀ ਲੰਡਨ ਤੋਂ ਉੱਚੀ ਵਿੱਦਿਆ ਹਾਸਲ ਕੀਤੀ। ਉੱਨੀ ਸੌ ਸੰਤਾਲੀ ਵਿੱਚ ਉਹ ਗੌਰਮਿੰਟ ਕਾਲਜ ਰੋਹਤਕ ਤੋਂ ਰਿਟਾਇਰ ਹੋਏ ਤੇ ਉੱਨੀ ਸੌ ਪੈਂਹਠ ਵਿੱਚ ਦਿੱਲੀ ਵਿਖੇ ਚਲਾਣਾ ਕਰ ਗਏ। ਠੀਕ ਹੈ, ਇਹਨਾਂ ਦੇ ਵਿੱਚੋਂ ਕਈ ਕੁਐਸਚਨ ਤੁਹਾਨੂੰ ਪੁੱਛੇ ਜਾਣੇ ਆ। ਅੱਗੇ ਹੈ ਰਚਨਾ ਤੇ ਨਾਟਕ ਕਲਾ ਬਾਰੇ, ਇਹਨਾਂ ਬਾਰੇ। ਠੀਕ ਹੈ, IC Nanda ਨੇ ਪੰਜਾਬੀ ਸਾਹਿਤ ਨੂੰ ਚਾਰ ਪੂਰੇ ਨਾਟਕ ਤੇ ਗਿਆਰਾਂ ਇਕਾਂਗੀ ਦਿੱਤੇ। ਸੁਭੱਦਰਾ ਉੱਨੀ ਸੌ ਵੀਹ ਵਿੱਚ, ਸ਼ਾਮੂ ਸ਼ਾਹ ਉੱਨੀ ਸੌ ਅਠਾਈ ਵਿੱਚ, ਵਰ ਘਰ ਜਾਂ ਲਿੱਲੀ ਦਾ ਵਿਆਹ ਉੱਨੀ ਸੌ ਤੀਹ ਵਿੱਚ ਅਤੇ ਸੋਸ਼ਲ ਸਰਕਲ ਉੱਨੀ ਸੌ ਤਰਵੰਜਾ ਵਿੱਚ ਉਸ ਦੇ ਪੂਰੇ ਨਾਟਕ ਹਨ। ਅੱਗੇ ਹੈ ਦੁਲਹਨ, ਬੇਬੇ ਰਾਮ ਭਜਨੀ, ਇਹ ਡੂਮਣੇ, ਮਾਂ ਦਾ ਡਿਪਟੀ, ਜਿੰਨ, ਬੇਈਮਾਨ, ਚੋਰ ਕੌਣ, ਸੁੱਖ ਰਾਮ, ਹੇਰਾਫੇਰੀ, ਮੌਨਧਾਰੀ, ਬਾਬੇ ਘਸੀਟੇ ਦੀ, ਨਾਟਕ ਮੰਡਲੀ ਉਸਦੇ ਇਕਾਂਗੀ ਨਾਟਕ ਹਨ। ਇਹਨਾਂ ਤੋਂ ਬਿਨਾਂ ਨੰਦੇ ਦੇ ਦੋ ਨਾਵਲ ਮੁਰਾਦ ਤੇ ਤੇਜ ਕੌਰ ਦੀ ਰਚਨਾ ਵੀ ਕੀਤੀ। ਅੱਗੇ ਹੈ, ਨੰਦੇ ਦੇ ਪੂਰੇ ਨਾਟਕਾਂ ਵਿੱਚ ਸੁਭੱਦਰਾ ਤੇ ਵਰ ਘਰ ਬਹੁਤ ਪ੍ਰਸਿੱਧ ਹਨ। ਸ਼ਾਮੂ ਸ਼ਾਹ ਸ਼ੇਕਸਪੀਅਰ ਦੇ ਨਾਟਕ ਮਰਚੈਂਟ ਆਫ ਵੀਨਸ 'ਤੇ ਆਧਾਰਿਤ ਰਚਨਾ ਹੈ। ਇਕਾਂਗੀ ਨਾਟਕ ਵਿੱਚ ਦੁਲਹਨ ਤੇ ਬੇਬੇ ਰਾਮ ਭਜਨੀ ਵਧੇਰੇ ਪ੍ਰਸਿੱਧ ਹਨ। ਅੱਗੇ ਹੈ, Ishwar Chandra Nanda ਦੇ ਨਾਟਕਾਂ ਦੇ ਵਿਸ਼ੇ ਸਮਾਜਿਕ ਸੁਧਾਰਕ ਹਨ, ਜੋ ਕਿ ਉਸ ਸਮੇਂ ਦੀ ਸਮਕਾਲੀ ਅਵਸਥਾ ਦੀ ਲੋੜ ਅਨੁਸਾਰ ਹਨ। ਅੱਗੇ ਹੈ, ਸੁਭੱਦਰਾ ਤੇ ਵਰ ਘਰ ਵਿੱਚ ਨੰਦੇ ਨੇ ਨਵੀਂ ਤੇ ਪੁਰਾਣੀ ਪੀੜ੍ਹੀ ਦੀ ਟੱਕਰ ਨੂੰ ਨਾਟਕੀ ਰੂਪ ਦਿੱਤਾ। ਸੁਭੱਦਰਾ ਵਿੱਚ ਵਿਧਵਾ ਵਿਆਹ ਦੀ ਸਮੱਸਿਆ ਤੇ ਵਰ ਘਰ ਵਿੱਚ ਪਿਆਰ ਵਿਆਹ ਦੀ। ਠੀਕ ਹੈ, ਬਾਕੀ ਨਾਟਕਾਂ ਤੇ ਇਕਾਂਗੀਆਂ ਵਿੱਚ ਨੰਦੇ ਨੇ ਵਹਿਮਾਂ ਭਰਮਾਂ, ਸਮਾਜਿਕ ਕੁਰੀਤੀਆਂ, ਜਾਤ ਪਾਤ ਤੇ ਛੂਤ ਛਾਤ ਆਦਿ ਨੂੰ ਵਿਸ਼ਾ ਬਣਾਇਆ। ਠੀਕ ਹੈ, ਨੈਕਸਟ ਹੈ, ਉਹ ਆਪਣੇ ਸਮੇਂ ਦੇ ਹੋਰਨਾਂ ਲੇਖਕਾਂ ਵਾਂਗ ਹੀ ਸੁਧਾਰਵਾਦੀ ਵਿਚਾਰਾਂ ਦਾ ਮਾਲਕ ਸੀ। ਪਰੰਤੂ ਨੰਦੇ ਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਆਪਣੇ ਸੁਧਾਰਵਾਦੀ ਵਿਚਾਰਾਂ ਦੇ ਵੇਗ ਵਿੱਚ ਆਪਣੀ ਕਿਰਤ ਨੂੰ ਫਿੱਕੀ ਤੇ ਬੇਰੰਗੀ ਨਹੀਂ ਬਣਨ ਦਿੰਦਾ। ਉਹ ਆਪਣੇ ਨਾਟਕਾਂ ਦੀ ਗੋਂਦ, ਪਾਤਰ ਉਸਾਰੀ, ਵਾਰਤਾਲਾਪ ਨੂੰ ਹਾਸ ਵਿਅੰਗ ਤੇ ਵਿਨੋਦ ਨਾਲ ਬਹੁਤ ਰਸ ਭਰੀ ਬਣਾਉਂਦਾ ਹੈ। ਉਸਦੇ ਨਾਟਕਾਂ ਦੇ ਅੰਤ ਸੁਖਾਂਤਰ ਹਨ। ਇਸ ਲਈ ਉਹ ਜੀਵਨ ਦੇ ਯਥਾਰਥ ਨੂੰ ਬੜੇ ਹਲਕੇ-ਫੁਲਕੇ ਢੰਗ ਨਾਲ ਪੇਸ਼ ਕਰਦਾ ਹੈ। ਉਹ ਸੁਖਾਂਤਿਕ ਪ੍ਰਭਾਵ ਦੀ ਉਸਾਰੀ ਲਈ ਯਥਾਰਥਿਕ, ਸਥਾਨਿਕ ਰੰਗਣ, ਤੋੜੇਦਾਰ ਵਾਰਤਾਲਾਪ ਤੇ ਨਮੂਨੇ ਦੇ ਪਾਤਰਾਂ ਸੂਦਖੋਰ ਸ਼ਾਹਾਂ, ਧੜਾਧੜ ਗਲਾਦੜ ਤੀਵੀਆਂ, ਪਾਖੰਡੀ ਸਾਧੂਆਂ, ਖੁਦਗਰਜ਼ ਸੋਸ਼ਲ ਗਿਰਗਟਾਂ ਤੇ ਭੋਲੀਆਂ ਗ੍ਰਹਿਸਤਣਾਂ ਦੀ ਵਰਤੋਂ ਕਰਦਾ ਹੈ। ਅੱਗੇ ਹੈ, ਨੰਦੇ ਦੇ ਪਾਤਰ ਵਿਅਕਤੀਗਤ ਨਹੀਂ, ਸਗੋਂ ਨਮੂਨੇ ਦੇ ਪਾਤਰ ਹਨ। ਉਹ ਪਾਤਰਾਂ ਦੇ ਮਾਨਸਿਕ ਜਗਤ ਨੂੰ ਚਿੱਤਰਨ ਦੀ ਥਾਂ ਬਾਹਰਲੇ ਭਾਈਚਾਰਕ ਜਾਂ ਸਮਾਜਿਕ ਵਿਹਾਰ ਨੂੰ ਹੀ ਉਘਾੜਦਾ ਹੈ। ਉਹ ਇਹਨਾਂ ਪਾਤਰਾਂ ਦੇ ਸੁਭਾਵਾਂ ਨੂੰ ਇੱਕ ਦੂਜੇ ਤੋਂ ਨਿਖੇੜਨ ਲਈ ਅਨੁਕੂਲ ਵਾਰਤਾਲਾਪ ਰਚਣ ਦਾ ਵੀ ਉਸਤਾਦ ਹੈ। ਉਹ ਕਈ ਪਾਤਰਾਂ ਨੂੰ ਵਿਅੰਗਾਤਮਕ ਰੂਪ ਵਿੱਚ ਪੇਸ਼ ਕਰਦਾ ਹੈ। ਉਸਦੇ ਪਾਤਰ ਓਪਰੇ ਨਹੀਂ ਹੁੰਦੇ, ਸਗੋਂ ਧਰਤੀ ਦੇ ਨੇੜੇ ਦੇ ਘੜੇ ਘੜਾਏ ਹਨ। ਉਹ ਅਸਲ ਜੀਵਨ ਵਿੱਚੋਂ ਹੁੰਦੇ ਹਨ। ਨੰਦੇ ਦੇ ਨਾਟਕਾਂ ਦੀ ਸਫਲਤਾ ਦਾ ਆਧਾਰ ਸਫਲ ਵਾਰਤਾਲਾਪ ਵੀ ਹਨ। ਨੰਦ ਬੋਲੀ ਤੋਂ ਵਾਰਤਾਲਾਪ ਦਾ ਪੂਰਨ ਉਸਤਾਦ ਹੈ। ਉਸਦੇ ਵਾਰਤਾਲਾਪ ਢੁਕਵੇਂ, ਠੁਕਵੇਂ ਅਤੇ ਸੰਘਣੇ, ਵਿਅੰਗਾਤਮਕ ਤੇ ਯਥਾਰਥਕ ਹੁੰਦੇ ਹਨ। ਉਹ ਪਾਤਰਾਂ ਦੀ ਬੋਲੀ ਉਹਨਾਂ ਦੇ ਸੁਭਾਅ ਤੇ ਜਾਤੀ ਸੁਭਾਅ ਅਨੁਸਾਰ ਵਰਤਦਾ ਹੈ। ਉਸਦੇ ਪੇਂਡੂ ਪਾਤਰਾਂ ਦੀ ਬੋਲੀ ਠੇਠ ਪੇਂਡੂਆਂ ਵਾਲੀ, ਮੁਹਾਵਰੇਦਾਰ, ਸਿੱਧੀ ਸਾਦੀ ਅਤੇ ਖੜਕਵੀਂ ਹੁੰਦੀ ਹੈ। ਸ਼ਹਿਰੀ ਪਾਤਰ ਆਪਣੀ ਬੋਲੀ ਵਿੱਚ ਅੰਗਰੇਜ਼ੀ ਦੇ ਸ਼ਬਦਾਂ ਦੀ ਵਰਤੋਂ ਕਰਦੇ ਹਨ। ਜੋਗੀ ਤੇ ਚੇਲਾ ਹਿੰਦੀ ਵਿੱਚ ਵਾਰਤਾਲਾਪ ਕਰਦੇ ਹਨ। Ishwar Chandra ਨੰਦਰ ਨੰਦਾ ਦੇ ਨਾਟਕਾਂ ਦਾ ਸੁਧਾਰਵਾਦੀ ਪੱਖ ਬਹੁਤ ਮਹੱਤਵਪੂਰਨ ਹੈ। ਨੰਦਾ ਕਲਾ ਨੂੰ ਸਮਾਜਿਕ ਉਦੇਸ਼ ਦੇ ਅਧੀਨ ਰੱਖ ਕੇ ਲਿਖਦਾ ਹੋਇਆ ਵੀ ਕਲਾ ਦੀਆਂ ਲੋੜਾਂ ਤੋਂ ਅਵੇਸਲਾ ਨਹੀਂ ਹੁੰਦਾ। ਨੰਦੇ ਨੇ ਪੰਜਾਬੀ ਰੰਗਮੰਚ ਨੂੰ ਉਸਾਰਨ ਤੇ ਪੰਜਾਬੀ ਨਾਟਕ ਨੂੰ ਰੰਗਮੰਚ ਦੀਆਂ ਲੋੜਾਂ ਅਨੁਕੂਲ ਢਾਲਣ ਲਈ ਬੜੀ ਘਾਲਣਾ ਘਾਲੀ ਹੈ। ਇਸ ਕਰਕੇ ਨੰਦੇ ਨੂੰ ਪੰਜਾਬੀ ਨਾਟਕ ਤੇ ਰੰਗਮੰਚ ਦਾ ਪਿਤਾਮਾ ਕਿਹਾ ਜਾਂਦਾ ਹੈ।
ਅੱਗੇ ਹੈ, ਨੰਦੇ ਨੇ ਆਪਣੇ ਨਾਟਕਾਂ ਵਿੱਚ ਨਿੱਘਰ ਘਟਨਾਵਾਂ, ਨਿੱਘਰ ਪਾਤਰਾਂ ਤੇ ਨਿੱਘਰ ਵਾਰਤਾਲਾਪ ਨੂੰ ਲਿਆਂਦਾ। ਘਟਨਾਵਾਂ ਦੀ ਗੋਂਦ ਸਮੇਂ ਨੰਦਾ ਸਾਵੀਂ ਟੱਕਰ ਦਾ ਖਿਆਲ ਰੱਖਦਾ ਹੈ। ਜਿੱਤਣ ਵਾਲੀ ਧਿਰ ਨੂੰ ਕਈ ਵਾਰ ਹੌਸਲੇ, ਛਲ ਕਪਟ ਤੋਂ ਵੀ ਕੰਮ ਲੈਣਾ ਪੈਂਦਾ ਹੈ। ਉਸਦੇ ਵਾਰਤਾਲਾਪ ਨਿਰਾ ਵਾਦ ਵਿਵਾਦ ਨਹੀਂ ਹੁੰਦਾ, ਸਗੋਂ ਉਹ ਗੱਲਾਂ ਨਾਲ ਗੱਲਾਂ, ਦਲੀਲਾਂ ਨਾਲ ਦਲੀਲਾਂ, ਪੱਖ ਨਾਲ ਪ੍ਰਤੀਪੱਖ ਤੇ ਚੋਟ ਨਾਲ ਚੋਟ ਨੂੰ ਟਕਰਾਉਂਦਾ ਹੈ। ਇਸ ਤਰ੍ਹਾਂ ਦੀ ਟੱਕਰ ਨਾਲ ਦਰਸ਼ਕ ਦਾ ਧਿਆਨ ਨਾਟਕ ਦੀ ਕੇਂਦਰੀ ਸਥਿਤੀ ਨਾਲ ਬੱਝਾ ਰਹਿੰਦਾ ਹੈ। ਅੱਗੇ ਹੈ, ਨੰਦੇ ਦੇ ਨਾਟਕਾਂ ਦੀ ਇਹ ਵੀ ਵਿਸ਼ੇਸ਼ਤਾ ਹੈ ਕਿ ਉਸਨੇ ਇਤਿਹਾਸਕ ਤੇ ਮਿਥਿਹਾਸਕ ਵਿਸ਼ਿਆਂ ਦੀ ਥਾਂ ਨਿਰੋਲ ਸਮਾਜ ਸਮਕਾਲੀ ਜੀਵਨ ਨੂੰ ਆਪਣੇ ਨਾਟਕਾਂ ਵਿੱਚ ਥਾਂ ਦਿੱਤੀ ਹੈ। ਉਸ ਦੇ ਨਾਟਕਾਂ ਦੀ ਦੁਨੀਆ ਸਧਾਰਨ ਲੋਕਾਂ ਦੀ ਦੁਨੀਆ ਹੈ। ਉਸ ਵਿੱਚ ਜੀਵਨ ਦਾ ਯਥਾਰਥ ਭਰਿਆ ਪਿਆ ਹੈ। ਉਸਦੇ ਨਾਟਕਾਂ ਵਿੱਚ ਸਮੱਸਿਆ ਨੂੰ ਸੁਲਝਾਉਣ ਲਈ ਵਰਤਿਆ ਛਲ ਕਪਟ ਜਿਹੜਾ ਆ ਵੀ ਅਣ ਯਥਾਰਥਕ ਜਾਂ ਅਣਮਨੁੱਖੀ ਨਹੀਂ। ਉਹ ਆਪਣੇ ਨਾਟਕ ਉਹ ਆਪਣੇ ਨਾਇਕ ਜਾਂ ਨਾਇਕਾ ਨੂੰ ਆਦਰਸ਼ਕ ਪਾਤਰ ਬਣਾਉਣ ਦੀ ਥਾਂ ਧਰਤੀ ਦੇ ਨੇੜੇ ਰੱਖਦਾ ਹੈ। ਉਸਦੇ ਪਾਤਰ ਆਪਣੀ ਸਮੱਸਿਆਵਾਂ ਨੂੰ ਸੁਲਝਾਉਣ ਲਈ ਸਧਾਰਨ ਮਨੁੱਖਾਂ ਵਾਂਗ ਛਲ ਕਪਟ ਕਰਦੇ ਹਨ। ਨੰਦੇ ਨਾਟਕ ਕਲਾ ਵਿੱਚ ਇੱਕ ਇਹ ਦੋਸ਼ ਜ਼ਰੂਰ ਹੈ ਕਿ ਉਸਦੇ ਇਸਤਰੀ ਪਾਤਰ ਕਿਰਿਆਹੀਣ ਹੁੰਦੇ ਹਨ। ਲਿੱਲੀ ਦਾ ਵਿਆਹ ਜਾਂ ਸੁਭੱਦਰਾ ਵਿੱਚ ਲਿੱਲੀ ਜਾਂ ਸੁਭੱਦਰਾ ਜਿਹੜੇ ਆ ਉਹ ਪੰਜਾਬੀ ਦੁੱਖ ਨੂੰ ਪੇਸ਼ ਕਰਨ ਜਾਂ ਸਮੱਸਿਆ ਦਾ ਹੱਲ ਕਰਨ ਲਈ ਆਪ ਕੁਝ ਨਹੀਂ ਕਰਦੀਆਂ। ਉਸਦੇ ਪੁਰਸ਼ ਪਾਤਰ ਆਮ ਤੌਰ 'ਤੇ ਚਤੁਰ ਹੁੰਦੇ ਹਨ, ਪਰ ਇਸਤਰੀਆਂ ਭੋਲੀਆਂ ਤੇ ਸਿੱਧੀਆਂ ਹੁੰਦੀਆਂ ਹਨ। ਇਸ ਪ੍ਰਕਾਰ ਨੰਦਾ ਆਪਣੇ ਇਸਤਰੀ ਪਾਤਰਾਂ ਨੂੰ ਕੋਈ ਮਨੁੱਖੀ ਸ਼ਖਸੀਅਤ ਨਹੀਂ ਪ੍ਰਦਾਨ ਕਰ ਸਕਿਆ। ਸਮੁੱਚੇ ਤੌਰ 'ਤੇ ਨੰਦਾ ਨਾਟਕ ਦੇ ਰੰਗਮੰਚ ਦਾ ਜਨਮਦਾਤਾ ਹੈ। ਉਸਦੀ ਨਾਟਕ ਕਲਾ ਦਾ ਦੀ ਛਾਪ ਆਧੁਨਿਕਤਮ ਨਾਟਕ ਸਾਹਿਤ ਉੱਤੇ ਵੀ ਪ੍ਰਤੱਖ ਹੈ। ਠੀਕ ਹੈ, ਇਹ ਤੁਹਾਡਾ ਹੋ ਗਿਆ ਆਈ ਸੀ ਨੰਦਾ ਬਾਰੇ। ਜੋ ਵੀ ਕੁਐਸਚਨ ਇਹਦੇ ਵਿੱਚੋਂ ਬਣਦੇ ਆ, ਇਹਦੇ ਵਿੱਚੋਂ ਹੀ ਆਉਣਗੇ। ਠੀਕ ਹੈ, ਚਾਹੇ ਨੋਟਸ ਬਣਾ ਲਓ, ਚਾਹੇ ਤੁਸੀਂ ਕਿਸ ਤਰੀਕੇ ਨਾਲ ਯਾਦ ਕਰ ਸਕਦੇ ਹੋ ਇੰਪੋਰਟੈਂਟ ਇੰਪੋਰਟੈਂਟ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਓਕੇ, ਨੈਕਸਟ ਅਸੀਂ ਕਿਸੇ ਹੋਰ ਰਾਈਟਰ ਬਾਰੇ ਕਰਾਂਗੇ। ਬਾਏ।